ਬਾਈ।
ਹਾਂ।
ਆਪਣੇ ਸਟੂਡੈਂਟਸ ਨੇ, ਪੰਜਾਬੀਆਂ ਨੇ ਕਹਿੰਦੇ ਪੀਯੂ ਦੇ ਗੇਟ ਗੁੱਟ ਚੱਕ ਕੇ ਮਾਰੇ।
ਹਾਂ,
ਵਧੀਆ ਪ੍ਰੋਟੈਸਟ ਚੱਲ ਰਿਹਾ ਵਾ ਯੂਨੀਵਰਸਿਟੀ ਦੇ ਲਈ, ਹੱਕਾਂ ਲਈ ਪ੍ਰੋਟੈਸਟ ਚੱਲਦਾ ਪਿਆ ਵਾ।
ਯਾਰ, ਇਹ ਨਾ ਕੁਛ ਮਰਜ਼ੀ ਕਰੋ, ਪੋਲਿਟਿਕਸ ਕਰੋ, ਜੀ ਜੀ ਸੱਦ ਕੇ ਕਰੋ, ਸਦੀਆਂ ਤੋਂ ਚੱਲੀ ਆਈ ਆ ਇਹ, ਲੇਕਿਨ ਪੰਜਾਬੀਆਂ ਦੀ ਈਗੋ ਹਰਟ ਨਾ ਕਰੋ। ਸਮਝ ਗਿਆ? ਨਾਲੇ ਦੂਜੀ ਗੱਲ, ਇਹ ਜੈਨਜ਼ੀ ਨਹੀਂ ਹੈਗੇ, ਇਹ ਪੰਜਾਬੀ ਆ, ਇਹ ਪੱਟ ਦੇਣਗੇ ਗੇਟ ਤਾਂ ਛੱਡੋ, ਸਾਰਾ ਕੁਝ ਹੀ ਖਿਲਾਰ ਦੇਣਗੇ ਇਹ।
ਨਾਲੇ ਪੰਜਾਬੀ ਤਾਂ ਉਹ ਕੌਮ ਆ ਵੀ ਜਿਹੜੇ 2 ਇੰਚ ਪਿੱਛੇ ਬੰਦਾ ਮਾਰ ਦਿੰਦੇ ਆ।
ਸਹੀ।
ਤੁਸੀਂ ਯੂਨੀਵਰਸਿਟੀ ਦੱਬ ਲੋਗੇ ਯਾਰ?
ਇੰਚ ਨਹੀਂ ਦੱਬਣ ਦਿੰਦੇ ਉਹ।
ਇੰਚ ਨਹੀਂ ਜਾਂਦੀ ਕਿਤੇ।
ਜੇ ਮੁੱਦਾ ਹੋਂਦ ਦਾ ਹੋਇਆ ਤਾਂ ਤੀਰਾਂ ਵਾਂਗ ਟੱਕਰਾਂਗੇ। ਅਸੀਂ ਬੈਠੇ ਨਹੀਂ ਹਾਂ ਸਿਰ ਤੇ ਉੜਦੇ ਬਾਜ਼ ਦੇਖਣ ਨੂੰ। ਜ਼ਮਾਨਾ ਰੁਕ ਗਿਆ ਤੇਰਾ ਉਹੀ ਅੰਦਾਜ਼।